ਅੱਜ ਤੁਹਾਡਾ ਮਨ, ਤੁਸੀਂ ਬਹੁਤ ਜ਼ਿਆਦਾ ਜ਼ਿਆਦਾ ਪ੍ਰਾਰਥਨਾ ਕਰ ਲਈ, ਕੱਲ੍ਹ ਤੁਹਾਡਾ ਮਨ ਨਹੀਂ ਆ, ਬਿਲਕੁਲ ਵੀ ਨਹੀਂ ਕੀਤੀ। ਅੱਜ ਤੁਸੀਂ ਬਹੁਤ ਜ਼ਿਆਦਾ Speed ਦੇ ਵਿੱਚ ਦੌੜ ਰਹੇ ਆ, ਕੱਲ੍ਹ ਨੂੰ ਤੁਸੀਂ ਰੁਕ ਗਏ ਆ। ਪਰਮੇਸ਼ਵਰ ਨੂੰ ਤੁਹਾਡੀ Speed ਨਹੀਂ, ਖੁਦਾ ਨੂੰ ਤੁਹਾਡੀ Stability ਚਾਹੀਦੀ ਹੈ। ਉਹਨੂੰ ਤੁਹਾਡੀ ਗਤੀ ਨਹੀਂ, ਕਿੰਨੀ ਤੇਜ਼ ਆ ਤੁਸੀਂ, ਤੁਸੀਂ ਕਿੰਨੇ ਸਟੇਬਲ ਆ ਉਹਦੇ ਲਈ, ਇਹ ਚਾਹੀਦਾ ਖੁਦਾ ਨੂੰ। ਕਿੰਨੇ ਤੁਸੀਂ ਉਹਦੇ ਨਾਲ ਸਟੇਬਲ ਹੋ ਕੇ ਚੱਲ ਸਕਦੇ ਆ। ਅਗਰ ਅਸੀਂ ਖੁਦਾ ਦੇ ਨਾਲ ਚੱਲਣਾ ਚਾਹੁੰਦੇ ਆ ਤੇ ਸਾਨੂੰ ਕੰਸਿਸਟੈਂਸੀ, ਨਿਰੰਤਰਤਾ ਨੂੰ ਆਪਣੇ ਜੀਵਨ 'ਚ ਬਣਾ ਕੇ ਰੱਖਣਾ ਪਵੇਗਾ। ਆਮੀਨ। ਖੁਦਾ ਨੂੰ ਤੁਹਾਡੀ Speed ਦੇ ਨਾਲ ਮਤਲਬ ਨਹੀਂ ਆ। ਅੱਜ ਤੁਸੀਂ ਬਹੁਤ ਤੇਜ਼ ਦੌੜੇ, ਕੱਲ੍ਹ ਨੂੰ ਤੁਸੀਂ ਬੈਠ ਗਏ। ਇੱਕ ਵਿਅਕਤੀ ਜਿਹੜਾ ਲਗਾਤਾਰ ਸਪੋਰਟਸਮੈਨ ਆ, ਉਹ ਕੋਈ ਵੀ ਆ, ਲਗਾਤਾਰ ਲਗਾਤਾਰ ਚੀਜ਼ਾਂ ਨੂੰ ਕਰਦਾ ਰਹਿੰਦਾ, ਕਰਦਾ ਰਹਿੰਦਾ, ਉਹਦੀ ਹੈਬਿਟ ਬਣ ਜਾਂਦੀ ਉਹ ਕੰਮ ਕਰਨ ਦੀ। ਆਮੀਨ, ਆਮੀਨ। ਤੁਸੀਂ ਲਗਾਤਾਰ ਖੁਦਾ ਤੇ ਵਿਸ਼ਵਾਸ ਰੱਖ ਕੇ ਚੱਲਦੇ ਜਾਓਗੇ, ਚੱਲਦੇ ਜਾਓਗੇ, ਚੱਲਦੇ ਜਾਓਗੇ, ਤੁਹਾਡਾ ਜੀਵਨ ਇਦਾਂ ਦਾ ਬਣ ਜਾਵੇਗਾ। ਤੁਹਾਡੀ ਲਾਈਫ 'ਚ ਕੋਈ ਵੀ ਪ੍ਰੋਬਲਮ ਆਵੇਗੀ, ਕੋਈ ਚੈਲੰਜ ਆਵੇਗਾ, ਤੁਸੀਂ 1% ਵੀ ਡਿਸਟਰਬ ਨਹੀਂ ਹੋਵੋਗੇ, ਡੋਲੋਗੇ ਨਹੀਂ, ਕਿਉਂਕਿ ਤੁਹਾਡੇ ਫੇਥ ਦਾ ਲੈਵਲ ਇਹ ਬਣ ਚੁੱਕਾ। ਤੁਹਾਨੂੰ ਪੂਰਾ ਵਿਸ਼ਵਾਸ ਆ, ਮੇਰਾ ਖੁਦਾ ਮੇਰੇ ਲਈ ਖੜਾ ਹੋਵੇਗਾ, ਮੇਰਾ ਖੁਦਾ ਮੇਰੇ ਲਈ ਲੜੇਗਾ। ਆਮੀਨ। ਤੇ ਇਹ ਫੇਥ ਇਦਾਂ ਨਹੀਂ ਆਉਂਦਾ। ਜਦੋਂ ਤੁਸੀਂ ਨਿਰੰਤਰ ਖੁਦਾ ਦੇ ਨਾਲ ਚੱਲਦੇ ਰਹਿੰਦੇ ਆ, ਹਰ ਰੋਜ਼ ਪ੍ਰਾਰਥਨਾ ਕਰਦੇ, ਆਪਣੇ ਜੀਵਨਾਂ ਨੂੰ ਇਦਾਂ ਦਾ ਬਣਾਉਣਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੈਂ, ਜਦੋਂ ਤੁਹਾਡਾ ਐਨਵਾਇਰਮੈਂਟ ਆਸ-ਪਾਸ ਦਾ, ਘਰ ਦਾ, ਈਵਨ ਘਰ ਦੇ ਐਨਵਾਇਰਮੈਂਟ ਨੂੰ ਇਦਾਂ ਦਾ ਬਣਾਓ, ਆਪਣੇ ਘਰ ਦੇ ਮਾਹੌਲ ਨੂੰ ਇਦਾਂ ਦਾ ਬਣਾਓ। ਕੱਲ੍ਹ ਪਰਸੋਂ ਦੀ ਗੱਲ, ਮੈਂ ਇੱਥੋਂ ਚਰਚ ਤੋਂ ਗਿਆ, ਕੁਛ ਇੱਥੇ ਕੰਮ ਕਰਦੇ ਸੀ। ਮੈਂ ਦੁਪਹਿਰੇ ਗਿਆ ਖਾਣਾ ਖਾਣ ਦੇ ਲਈ ਤੇ ਮੇਰਾ ਬੇਟਾ ਇਹ ਬੈਠੇ ਖਾਣਾ ਖਾ ਰਹੇ ਸੀ, ਇਹ ਖਾ ਰਹੇ ਸੀ। ਮੈਂ ਜਾ ਕੇ ਆਪਣੇ ਮਨ ਦੇ ਵਿੱਚ ਪ੍ਰਾਰਥਨਾ ਕਰਕੇ ਤੇ ਮੈਂ ਵੀ ਇੱਕ ਬੁਰਕੀ ਤੋੜ ਲਈ ਰੋਟੀ ਖਾਣ ਦੇ ਲਈ, ਕਿਉਂਕਿ ਇੱਕ ਮਾਹੌਲ ਬੱਚੇ ਦੇਖਦੇ ਆ। ਤੇ ਜੋਸ਼ੂਆ ਮੇਰਾ ਬੇਟਾ ਜਿਹੜਾ 2.5 ਸਾਲ ਦਾ ਵਾ, ਉਹ ਮੈਨੂੰ ਕਹਿੰਦਾ, "ਨਹੀਂ, ਦੁਆ ਤੋਂ ਬਿਨਾਂ ਰੋਟੀ ਨਹੀਂ ਖਾਈਦੀ।" ਹਾਲੇਲੂਇਆ। ਮੈਂ ਕਿਹਾ, "ਨਹੀਂ, ਮੈਂ ਮਨ ਚ ਕਰ ਲਈ ਸੀ।" ਕਹਿੰਦਾ, "ਨਹੀਂ, ਨਹੀਂ, ਨਹੀਂ।" ਮੈਂ ਫੇਰ ਰੋਟੀ ਰੱਖੀ, ਫੇਰ ਦੁਬਾਰਾ ਕੀਤੀ। Hallelujah, hallelujah. ਇੱਕ ਚੀਜ਼ ਨੂੰ ਤੁਸੀਂ ਨਿਰੰਤਰ ਕਰਦੇ ਰਹੋਗੇ, ਲਗਾਤਾਰ ਕਰਦੇ ਰਹੋਗੇ, ਤੁਹਾਡੀ ਉਹ ਹੈਬਿਟ ਬਣ ਜਾਵੇਗੀ, ਤੁਹਾਡੀ ਉਹ ਆਦਤ ਬਣ ਜਾਵੇਗੀ। ਤੇ ਯਾਦ ਰੱਖੋ, ਮਸੀਹ ਲਾਈਫ ਦੇ ਵਿੱਚ, ਜੀਵਨ ਦੇ ਵਿੱਚ ਉਹੀ ਲੋਕ ਰਿਜ਼ਲਟ ਲੈ ਕੇ ਆਉਂਦੇ ਆ ਜਿਹੜੇ ਲਗਾਤਾਰ ਸੇਵਾ ਦੇ ਵਿੱਚ ਲੱਗੇ ਰਹਿੰਦੇ ਆ, ਲਗਾਤਾਰ ਪ੍ਰਾਰਥਨਾ ਦੇ ਵਿੱਚ ਲੱਗੇ ਰਹਿੰਦੇ ਆ, ਲਗਾਤਾਰ ਖੁਦਾ ਦੇ ਨਾਲ ਚੱਲਦੇ ਰਹਿੰਦੇ ਆ। ਆਮੀਨ।